ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਤੇ ਜੀ ਠੰਡ ਸ਼ੁਰੂ ਹੋਣੀ ਹੈ, ਅਸਲੀ ਠੰਡ ਹੁਣ ਤੇ ਸ਼ੁਰੂ ਹੋਣੀ ਹੈ, ਕਿਉਂਕਿ ਆਹ ਤੁਸੀਂ ਦੇਖੋ ਤਾਂ ਸਾਹਮਣੇ ਧੁੰਦ ਪੈ ਚੁੱਕੀ ਹੈ। ਜਿਹੜੀ ਚੀਜ਼ ਨੂੰ ਮੈਂ ਉਡੀਕ ਰਿਹਾ ਸੀ ਇੰਨੇ ਦਿਨਾਂ ਤੋਂ ਵੀ ਧੁੰਦ ਤਾਂ ਪਈ ਨਹੀਂ, ਇੰਨੇ ਦਿਨ ਲੰਘ ਗਏ, ਇਹ ਹੁਣ ਪਈ ਹੈ। ਇਹ ਵੀ ਜ਼ਰੂਰੀ ਚੀਜ਼ ਹੈ, ਹਰੇਕ ਸਮੇਂ ਦੇ ਨਾਲ ਨਾਲ ਹਰੇਕ ਸਾਰੀ ਚੀਜ਼ਾਂ ਜ਼ਰੂਰੀ ਹੈ। ਤੇ ਅੱਜ ਦੇਖੀ ਜਾ ਕੇ ਭਾਈ ਮਿਸਤਰੀ ਆਉਣਗੇ ਕਿ ਨਹੀਂ, ਕਿਤੇ ਉਹ ਕਹਿਣ ਵੀ ਧੁੰਦ 'ਚ ਅਸੀਂ ਆ ਨਹੀਂ ਸਕਦੇ, ਇਹ ਉਹ ਜੇ ਫਲਾਣੇ ਚੀਜ਼ਾਂ। ਤੇ ਜ਼ਿਆਦਾ ਭਾਈ ਵੀਡੀਓ ਪੈਣੀ ਹੈ। ਕੱਲ੍ਹ ਪੰਜਾਬ ਬੰਦ ਦਾ ਸੱਦਾ, ਮੈਂ ਸ਼ਾਇਦ ਇੱਕ ਲਾਈਵ ਵੀਡੀਓ ਬਣਾ ਦਿੰਦੇ, ਪਰ ਕਿਹੜੀ ਕਿਹੜੀ ਚੀਜ਼ਾਂ ਬੰਦ ਆ, ਉਹ ਲਾਈਵ ਵੀਡੀਓ ਜਿਹੜਾ ਮੈਂ ਮਹਲ ਬਲੌਗ ਉਹਦੇ ਉੱਪਰ ਪਾਉਂਦਾ ਹੁੰਦਾ ਲਾਈਵ ਵੀਡੀਓ, ਉਹਦੇ ਵਿੱਚ ਪੂਰੀ ਇੱਕ ਇਨਫੋਰਮੇਸ਼ਨ ਵੀਡੀਓ ਪਾਈ ਹੁੰਦੀ, ਕੋਈ ਗਿਆਨਵਾਨ ਗੱਲਾਂ ਜੀ ਹੁੰਦੀ ਥੋੜ੍ਹੀ ਬਹੁਤੇ ਵਿੱਚ ਉਹਦੇ ਇੱਧਰ ਉੱਧਰ ਦੇ ਲਾਈਵ ਵੀਡੀਓ ਦੇ ਵਿੱਚ। ਮਹਲ ਬਲੌਗ ਵੀ ਦੇਖ ਲਿਆ ਕਰੋ, ਮਹਲ ਬਲੌਗ ਆਪਣਾ ਚੈਨਲ ਅੱਧਾ 5-7 ਸਾਲ ਸ਼ੁਰੂ ਕਰੇ ਨੂੰ ਵੀ, ਉਹ ਵੀ ਕਦੇ ਕਦੇ ਕੀੜਾ ਜਿਹਾ ਉੱਠ ਖੜਦਾ, ਉਹਦੇ ਵੀ ਪਾ ਦੇ ਵੀਡੀਓ। ਤੇ ਚੱਲੀਏ ਵੀ ਫਿਰ, ਸਾਰਾ ਕੰਟਰੋਲ ਹੈ ਸਾਰੇ ਕਮਰਿਆਂ ਦਾ, ਕੋਈ ਲਾਈਟਾਂ ਸ਼ਾਈਟਾਂ, ਲਾਈਟ ਬੰਦ ਕਰ ਦਿਓ ਜੀ ਫਿਰ।
ਹਾਂਜੀ ਚਲੋ। ਜੀ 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 ਜੀ। ਸਭ ਹੁਣ ਤੁਸੀਂ ਬੂਟ ਪਾਓ।
ਲਓ ਜੀ, ਮੈਂ ਵੀ ਬੂਟ ਪਾ ਲਵਾਂ। ਆਹ ਦੇਖੋ ਜੀ ਰਬੜ ਦੇ ਬੂਟ, ਤੁਸੀਂ ਲਾ ਦਿਓ ਲੋਕ, ਲਾ ਦਿਓ ਜੀ, ਲੋਕ ਲਾ ਦਿਓ। ਤੇ ਚੱਲੀਏ, ਮੈਂ ਬੂਟ ਪਾ ਲਵਾਂ ਪਿੱਛੇ ਤੇ। ਹੁਣ ਥੋੜ੍ਹਾ ਜਿਹਾ ਨਰਮ ਹੈ ਇਹ, ਬਾਹਰ ਨੂੰ ਜਾਂਦੇ ਜਾਂਦੀ ਸਾਰ ਨੇ ਕੈੜੇ ਹੋ ਜਾਣਾ ਆਹ ਠੰਡ ਕਰਕੇ। ਜਿੱਦਾਂ ਬੰਦਾ ਠੰਡ 'ਚ ਸੁੰਗੜ ਜਾਂਦਾ, ਇਹਨੇ ਵੀ ਸੁੰਗੜੇ ਜਾਣਾ। ਜੇ ਅੱਜ ਸ਼ਾਮ ਨੂੰ ਆਏ ਨਾ ਤਾਂ 6, 6:30 ਨਿਕਲਣਾ ਪੈਣਾ ਇੱਥੇ ਤੇ।
ਹਾਂਜੀ। ਕਿਉਂ?
ਕੱਲ੍ਹ 7 ਵਜੇ ਤੇ ਪੰਜਾਬ ਬੰਦ ਹੈ।
ਹਾਂਜੀ।
ਅੱਜ ਤਾਂ ਧੁੰਦ ਬਾਹਰ ਚੋ ਰਹੀ ਹੈ, ਉਹ ਤੇ ਹਾਲੇ ਵੀ ਸੀਸੇ ਥੋੜ੍ਹੀ ਥੋੜ੍ਹੀ ਕਣੀਆਂ ਜਿਹੀਆਂ ਗਿਰੀ ਜਾ ਰਹੀਆਂ, ਪਰ ਬਰੀਕ ਬਰੀਕ ਜਿਹੀਆਂ। ਚੱਲ ਭਾਈ,
ਚੱਲ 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 ਚੱਲ।
ਚੱਲ ਬਈ ਚੱਲ। ਰਾਤ ਨਹੀਂ ਖੱਪ ਖੋਲਾ ਪਾਇਆ ਹਨਾ?
ਰਾਤ ਨਹੀਂ ਸੁਣਿਆ ਨਹੀਂ।
ਹੈਂ ਮੈਂ ਰਾਤ ਨਹੀਂ ਪਿਆ ਹੈਗਾ। ਨਹੀਂ, ਇੱਥੇ ਸਟੂਡੈਂਟ ਰਹਿੰਦੇ ਇੱਥੇ, ਹਾਂ, ਬੜਾ ਖੱਪ ਖੋਲਾ ਪਾਉਂਦੇ ਰਾਤ ਨੂੰ ਬਈ ਇਹ।
ਉਹ ਕਹਿ ਗਿਆ ਭਾਈ
ਮੈਂ ਦੋ ਤਿੰਨ ਵਾਰੀ ਇਹਨਾਂ ਦੀ ਸ਼ਿਕਾਇਤ ਕਰ ਲਈ, ਮੈਂ ਕਿਹਾ ਯਾਰ ਤੁਸੀਂ ਆਹ ਗਲਤ ਕੰਮ ਕਰਾਉਂਦੇ, ਕੋਈ ਹੋਰ 3 ਤੋਂ 4 ਇੱਥੇ ਫੈਮਲੀਆਂ ਰਹਿੰਦੀਆਂ।
ਰਾਤ ਨੂੰ।
ਇੱਕ ਵਾਰ ਤਾਂ ਮੇਰਾ ਸਟੂਡੈਂਟ ਪੰਗਾ ਵੀ ਪਿਆ, ਤਾਂ ਮੈਂ ਜੇ ਤੁਹਾਡੇ ਇੱਥੇ ਕੋਈ ਫੈਮਿਲੀ ਰਹਿੰਦੀ ਹੋਵੇ, ਉਹਨਾਂ ਕੋਈ ਪ੍ਰੋਗਰਾਮ ਕਿਸੇ ਨੇ ਘਰ ਦਾ ਕਰਾਉਣਾ ਹੋਣਾ,
ਆਹ ਕੀ ਪ੍ਰੋਗਰਾਮ ਹੈ? ਹੂੰ।
ਜਿੱਪਾਂ ਵੀ ਕਿਰਾਏ ਦਿੰਦੇ ਹਨਾ।
ਹੂੰ।
ਹੁਣ ਜਗ੍ਹਾ ਖੁੱਲ੍ਹੀ ਤੀ ਇੱਥੇ।
ਨਾ ਟੈਂਟ ਤਾਂ ਉਹ ਉੱਥੇ ਵੀ ਲੱਗ ਸਕਦਾ ਤਾ।
ਹਾਂ, ਮੂਹਰੇ ਵੀ ਲੱਗ ਸਕਦਾ ਟੈਂਟ ਤੇ ਛੋਟਾ ਟੈਂਟ ਲਾ।
ਟੈਂਟ ਲਾਉਣੇ ਤਾਂ ਬਥੇਰੀ ਜਗ੍ਹਾ ਹੈ, ਇੱਥੇ ਵੀ ਲੱਗ ਸਕਦਾ।
ਹਾਂ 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 ਹਾਂ
ਟੈਂਟ ਵਾਲੇ ਤਾਂ ਸੜਕ ਹੀ ਬਥੇਰੀ ਚੌੜੀ ਹੈ।
ਹਾਂ। ਬਹੁਤ ਕੁਝ ਸੋਚਿਆ ਤਾਂ ਵੀ ਜਦ ਇੱਥੇ ਆਵਾਂਗੇ ਇੱਕ ਪ੍ਰੋਗਰਾਮ ਕਰਾਵਾਂਗੇ, ਪਰ ਇਹ ਕਿਰਾਏ ਪਰ ਚੜ੍ਹ ਗਿਆ।
ਕਿਆ ਵੀਰੇ?
ਵਿੱਚੇ ਵੇਚਣ ਦਾ ਵੀ ਰੌਲਾ ਪਈ ਗਿਆ ਫਲੈਟ ਨੂੰ, ਕਹਿੰਦੇ ਵੇਚ ਦਿੰਦੇ ਆ, ਵੇਚਦੀ ਵੇਚਦੀ। ਫਿਰ ਮੈਂ ਕਿਹਾ ਯਾਰ ਪਹਿਲਾ ਸੌਦਾ ਹਾਲੇ ਨਾ ਵੇਚੀਏ।
ਚਲੋ।
ਚਲੋ ਬਈ ਖਿੱਚਦੇ। ਬਹੁਤ ਧੁੰਦ ਪਈ ਹੋਈ ਆ।
ਇੱਧਰ ਹਾਲੇ ਘੱਟ ਹੋਣੀ ਸਾਡੇ ਪਿੰਡਾਂ 'ਚ, ਫਿਰ ਵੀ ਜ਼ਿਆਦਾ ਹੋਊ ਸਾਡੇ ਪਿੰਡ 'ਚ, ਉੱਧਰ ਜ਼ਿਆਦਾ ਹੋਣੀ ਹਲੇ। ਮਿਸਤਰੀ ਦਾ ਫੋਨ ਆਇਆ, ਕਹਿੰਦਾ ਆ ਜਾਵਾਂ ਮੈਂ। ਮੈਂ ਕਿਹਾ ਆ ਜਾ, ਧੁੰਦੇ ਆ, ਹੋਰ ਤਾਂ ਕੁਛ ਨਹੀਂ ਹੈਗਾ, ਹੋ ਜਾਣਾ ਠੀਕ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕਸ਼ਮੀਰੀ ਬਾਈ ਦੇਖਦਾ ਹੋਇਆ। ਸਤਿ ਸ੍ਰੀ ਅਕਾਲ ਕਸ਼ਮੀਰੀ ਬਾਈ। ਉਹ ਦੇਖੀ ਤਿੰਨ ਤਿੰਨ ਲਿਆ।
ਤੇ ਗੱਲ ਮਾਦਾ ਬਾਨਾ ਵਿੱਚ ਫੋਨਾ ਏ।
ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਊਂਗਾ ਐਲੀਵੇਸ਼ਨ ਘਰ ਦਾ। ਐਲੀਵੇਸ਼ਨ ਬਣ ਕੇ ਆ ਚੁੱਕਿਆ ਆਪਣੇ ਕੋਲ। ਕੱਲ੍ਹ ਨੂੰ ਹੈਗੀ ਮੱਸਿਆ ਤੇ ਚੱਲੇ ਲਾਡੀ ਭਾਜੀ, ਨਿੰਮਾ, ਸਾਰੇ ਜਣੇ ਜਾਉਂਗੇ ਤੇ ਤਿਆਰੀ ਖਿੱਚੀ ਹੁਣ। ਤੇ ਕੱਲ੍ਹ ਨੂੰ ਪੰਜਾਬ ਬੰਦ ਆ, ਇਸ ਕਰਕੇ ਸਾਨੂੰ ਉੱਥੋਂ ਜਲਦੀ ਚੱਲਣਾ ਪੈਣਾ 7 ਤੋਂ ਲੈ ਕੇ 4 ਵਜੇ ਤੱਕ। ਪਹਿਲਾਂ ਦੱਸਤਾ ਮੈਂ ਕਿਹਾ ਨਹੀਂ, ਮੈਂ ਭੁੱਲਣ ਲੱਗਾ ਉਹ ਚੀਜ਼ਾਂ। ਤੇ ਮੇਥੀ ਵਾਲੀਆਂ ਰੋਟੀਆਂ ਨਾਲ ਦਹੀਂ, ਦਹੀਂ ਦੇ ਦਿਓ।
ਹਾਂਜੀ, ਦਹੀਂ ਦੇ ਤਾ ਵਿੱਚ।
ਵਿੱਚੇ ਪਾਤਾ, ਵੈਰੀ ਗੁੱਡ। ਤੇ ਮੈਂ ਭੱਜ ਕੇ ਜਾ ਗੁੱਜਰ ਬਾਈ ਨੂੰ ਰੋਟੀ ਫੜਾਇਆ ਵਾ। ਪੈਦਲ ਮਾਰਚ 12 ਲਾਡੀ ਦੇ ਭਾਜੀ ਉੱਧਰ ਚੱਲ ਪਏ ਤੇ ਨਹੀਂ ਉਹ ਕਹਿੰਦੇ ਸੀ ਖੜਨਾ ਰਸਤੇ ਵਿੱਚ।
ਨਹੀਂ, ਤੁਸੀਂ ਲੇਟ ਹੋ ਜਾਣਾ।
ਮੈਂ ਕਿਹਾ ਤੁਸੀਂ ਉੱਥੇ ਤਾਂ ਚਮਕੌਰ ਸਾਹਿਬ ਤੇ ਚੱਲ ਪਏ, ਮੈਨੂੰ ਦੱਸ ਦਿਓ ਚਮਕੌਰ ਤੋਂ 10-15 ਮਿੰਟ ਲੱਗਦੇ ਇੱਥੇ, ਤੇ ਜਦ ਤੱਕ ਮੈਂ ਆ ਕੇ ਕੱਪੜੇ ਪਾ ਕੇ ਸਾਰੀ ਮੇਰੀ ਤਿਆਰੀ, ਵੈਸੇ ਪੈਕਿੰਗ ਆਪਾਂ ਨੇ ਡਨ ਕਰ ਲਈ ਆ, ਪੈਕਿੰਗ ਆਪਣੀ ਡਨ ਹੈ। ਬਸ ਇੱਕ ਦਸਤਾਰੇ ਸਜਾਉਣੀ ਹੈ, ਇੱਕ ਪੈਂਟ ਪਾਉਣੀ ਹੈ। ਚੱਲਾਂ ਫਿਰ ਮੈਂ ਮੋਟਰ ਪਰ ਨੂੰ ਗੁੱਜਰ ਬਾਈ ਕੋਲ। ਆਪਣੀ ਮੋਟਰ ਤੇ ਪੁੱਜ ਗਿਆ। ਲਾ ਗੁੱਜਰ ਬਾਈ, ਮੇਥੇ ਵਾਲੀਆਂ ਰੋਟੀਆਂ ਨਾਲ ਨੂੰ ਦਹੀਂ ਲੈ ਫੜ। ਇੱਕ ਨਾ ਭਾਈ ਅੱਜ ਕੱਲ੍ਹ ਬਹੁਤ ਸਕੈਮ ਚੱਲਦੇ ਆ। ਤੁਸੀਂ ਆਪਣੇ ਫੋਨ ਦੇ ਵਿੱਚ ਜਾ ਕੇ ਨਾ ਪ੍ਰਾਈਵੇਸੀ ਐਂਡ ਸੈਟਿੰਗ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਐਪ ਨੂੰ ਐਕਸੈਸ ਦਿੱਤਾ ਹੋਇਆ, ਆਪਣਾ ਕੰਟੈਕਟ ਨੰਬਰ, ਆਪਣੀਆਂ ਫੋਟੋ ਦਾ, ਉਹਦੇ ਵਿੱਚ ਜਾ ਕੇ ਨਾ ਜਾਂ ਤੁਸੀਂ ਕਿੱਥੇ ਕਿੱਥੇ ਟਰੈਕਿੰਗ, ਉਹ ਸਾਰੇ ਆਫ ਕਰ ਦਿਓ ਜਿਹੜੇ ਜਿਹੜੇ ਤੁਸੀਂ ਐਪ ਨੂੰ ਦਿੱਤੇ ਹੋਏ ਆ। ਕਈਆਂ ਨੂੰ ਤੁਸੀਂ ਫੁੱਲ ਐਕਸੈਸ ਦਿੱਤਾ ਹੋਣਾ, ਠੀਕ ਆ, ਤੁਹਾਡਾ ਕੈਮਰੇ ਸਾਰਾ ਕੁਛ ਐਕਸੈਸ ਦਿੱਤਾ, ਉਹ ਕੁਛ ਵੀ ਕਰ ਸਕਦੇ ਆ। ਬਹੁਤ ਤਰ੍ਹਾਂ ਸਕੈਮ ਆ। ਪਹਿਲੀ ਗੱਲ ਤੁਹਾਡੇ ਫੋਨ ਪਰ ਇੱਕ ਮੈਸੇਜ ਆਉਂਦਾ ਤੁਹਾਡਾ ਲੋਨ ਪਾਸ, ਉਹਦੇ ਪਰ ਕਲਿੱਕ ਕਰ ਦਿੰਦਾ, ਉਹ ਫਿਸ਼ਿੰਗ ਹੁੰਦੀ ਉਹਦੇ ਵਿੱਚ ਤੁਹਾਡਾ, ਉਹਦੇ ਵਿੱਚ ਤੁਸੀਂ ਇੱਕ ਵਾਰੀ ਫਸ ਗਏ, ਤੁਹਾਡੇ OTP ਸਾਰਾ ਕੁਛ, ਤੁਹਾਡੇ ਅਕਾਊਂਟ ਖਾਲੀ ਹੋ ਸਕਦੇ ਆ। ਇਹ ਚੀਜ਼ ਦੀ ਗੌਰ ਰੱਖਿਓ। ਅੱਜ ਕੱਲ੍ਹ ਇੱਦਾਂ ਇੱਦਾਂ ਦੇ ਸਕੈਮ ਚੱਲੇ ਹੋਏ ਆ ਵੀ ਕਹਿਣਾ ਵੀ ਤੁਹਾਨੂੰ ਇੱਕ ਪਰਸਲ ਆਇਆ, ਉਹਦੇ ਵਿੱਚ ਤੁਹਾਡਾ ਕੋਈ ਨਸ਼ਾ ਫੜਿਆ ਗਿਆ, ਤੁਹਾਨੂੰ ਜੇਲ੍ਹ ਹੋ ਸਕਦੀ, ਫਲਾਣਾ ਹੋ ਸਕਦਾ, ਆਹ ਤੁਹਾਡਾ ਨਾਂ ਆ, ਸਾਰਾ ਕੁਝ ਡਿਟੇਲ ਕੱਢ ਕੇ ਤੁਹਾਨੂੰ ਬਣਾਉਂਦੇ ਆ। ਫਿਰ ਉਹ ਕਹਿੰਦੇ ਤੁਹਾਨੂੰ ਜੇਲ੍ਹ ਹੋ ਸਕਦੀ ਹੈ। ਜੇ ਤੁਸੀਂ ਚਾਹੁੰਦੇ ਨੇ ਕਿ ਮੈਂ ਇਹਦੇ ਉੱਪਰ ਨਾ ਇੱਕ ਪੂਰੀ ਇਨਫੋਰਮੇਸ਼ਨ ਵੀਡੀਓ ਬਣਾਵਾਂ ਯਾਰ ਵੀ ਸਕੈਮ ਤੋਂ ਤੁਸੀਂ ਕਿੱਦਾਂ ਸਿਕਿਉਰ ਹੋ ਸਕਦੇ ਆ, ਜੇ ਇੱਕ ਬੰਦਾ ਮੇਰਾ ਯਾਰ ਦੋਸਤ, ਉਹਦੇ ਨਾਲ ਇੱਕ ਮੈਂ ਪੋਡਕਾਸਟ ਵੀਡੀਓ ਬਣਾ ਸਕਦਾ ਵੀ ਉਹਨੂੰ ਪਤਾ ਇਹ ਚੀਜ਼ਾਂ ਬਾਰੇ ਬਹੁਤ ਜ਼ਿਆਦਾ, ਵੀ ਅੱਜ ਕੱਲ੍ਹ ਇੱਕ ਨਾ ਡਿਜੀਟਲ ਜੇਲ੍ਹ ਚੱਲੀ ਹੋਈ ਹੈ। ਜਾਂ ਤੁਸੀਂ ਜੇਲ੍ਹ ਜਾਣਾ ਚਾਹੁੰਦੇ ਜਾਂ ਡਿਜੀਟਲ ਜੇਲ੍ਹ 'ਚ ਜਾਣਾ ਚਾਹੁੰਦੇ। ਡਿਜੀਟਲ ਜੇਲ੍ਹ ਇਹ ਆ, ਲੋਕਾਂ ਨੂੰ ਤੈਨੂੰ ਪਤਾ ਹੀ ਨਹੀਂ ਡਿਜੀਟਲ ਜੇਲ੍ਹ ਕਿਆ ਹੈ, ਹੈ ਕੁਛ ਵੀ ਨਹੀਂ।
ਬਸ ਇੱਕ ਫੁੱਦੂ ਬਣਾ ਤਾ ਪੁਲਿਸ ਵਾਲਿਆਂ, ਉਹ ਪੂਰਾ ਨਾ ਵੀਡੀਓ ਕਾਲ ਕਰਦੇ ਆ, ਅਤੇ ਜਦੋਂ ਵੀਡੀਓ ਕਾਲ ਕਰਦੇ ਆ ਉਹਦੇ ਵਿੱਚ ਤੁਹਾਨੂੰ ਦਿਖਾਉਂਦੇ ਪੂਰਾ ਸੈਟਅਪ ਲੱਗਿਆ ਹੁੰਦਾ, ਸਟਾਰ ਵਾਲਾ ਕੋਈ ਪੁਲਿਸ ਵਾਲਾ ਖੜ੍ਹਾ, ਕੋਈ ਪਿੱਛੇ ਖੜ੍ਹਾ ਹੁੰਦਾ, ਪਿੱਛੇ ਐਨ ਪੂਰਾ ਲੱਗਾ ਪੁਲਿਸ ਆਫਿਸ ਹੈ। ਉਹ ਫਿਰ ਤੁਹਾਨੂੰ ਕਹਿੰਦਾ ਡਿਜੀਟਲ ਜੇਲ੍ਹ ਦਾ ਇਹ ਹੁੰਦਾ ਵੀ ਤੁਸੀਂ 24 ਘੰਟੇ ਕੈਮਰਾ ਆਫ ਨਹੀਂ ਕਰਨਾ ਹੈਗਾ, ਨਾ ਤੁਹਾਡਾ ਫੋਨ ਆਫ ਹੋਣਾ ਚਾਹੀਦਾ, ਨਹੀਂ ਤੁਹਾਨੂੰ ਪੁਲਿਸ ਨੇ ਅਗਰ ਅਰੈਸਟ ਕਰ ਲੈਣਾ, ਤੁਸੀਂ ਜੇਲ੍ਹ ਜਾਓਗੇ। ਇੱਦਾਂ ਫਿਰ ਬੰਦਾ ਉਹ 24 ਘੰਟੇ ਜਾਂ ਬਾਥਰੂਮ ਵੀ ਜਾਣਾ ਉੱਥੇ ਵੀ ਫੋਨ ਲੈ ਕੇ ਜਾਣਾ ਪੈਣਾ, ਰੋਟੀ ਖਾਣੀ ਉਹ ਵੀ ਫੋਨ ਪਰ, 24 ਘੰਟੇ ਤੁਸੀਂ ਉਹਦੇ ਵੀਡੀਓ ਕਾਲ ਪਰ ਜੁੜੇ ਰਹਿਣਾ। ਫਿਰ ਤੁਹਾਨੂੰ ਅਕਾਊਂਟ ਬਾਰੇ ਪੁੱਛਣਾ ਵੀ ਤੁਹਾਡੇ ਅਕਾਊਂਟ ਆ, ਕਿਹੜਾ ਕਿਹੜਾ ਅਕਾਊਂਟ ਆ, ਕਿੰਨੇ ਪੈਸੇ ਉਹਦੇ ਵਿੱਚ, ਸਾਰਾ ਫਿਰ ਤੁਹਾਨੂੰ ਪੁੱਛੀ ਡਰਾਉਂਦੇ ਆ, ਧਮਕਾਉਂਦੇ ਆ। ਚਲੋ ਇੱਦਾਂ ਦੇ ਸਕੈਮਾਂ ਤੋਂ ਬਚੋ ਬਾਈ। ਬਹੁਤ ਵੀਡੀਓ ਬਣੀ ਹੋਈ ਲੋਕਾਂ ਨੇ ਬਹੁਤ ਬਣਾ ਬਣਾ ਕੇ ਪਾਈਆਂ ਹੋਈਆਂ, ਥੋੜ੍ਹਾ ਜਿਹਾ ਇਹਨਾਂ ਸਕੈਮਾਂ ਤੋਂ ਵੀ ਬਚੋ ਬਾਈ। ਚਲੋ ਸਾਡੇ ਵੀ ਜਿਹੜੇ ਬੰਦੇ ਦੇਖਦੇ ਆ, ਆਪਣੇ ਆਪ ਨੂੰ ਥੋੜ੍ਹਾ ਸਤਰਕ ਰੱਖੋ। ਪਹਿਲੀ ਗੱਲ ਤਾਂ ਜਿਹੜੇ ਬੈਂਕ ਦਾ OTP ਕੋਈ ਵੀ ਤੁਹਾਨੂੰ ਫੁੱਲ ਐਕਸੈਸ ਹੈ, ਇਹ ਚੀਜ਼ਾਂ 'ਤੇ ਬਚੋ। ਹੋਰ ਤੁਸੀਂ ਕਰ ਸਕਦੇ ਆ, ਇਹ ਕਰ ਸਕਦੇ ਜਿਹਦੇ ਪਰ ਤੁਹਾਡਾ ਆਧਾਰ ਕਾਰਡ ਲਿੰਕ ਹੈ, ਜਾਂ ਬੈਂਕ ਦੀ ਡਿਟੇਲ ਜਿਹੜੀ ਸਿਮ ਪਰ ਆਉਂਦੀ ਹੈ, ਉਹ ਸਿਮ ਆਪਣੇ ਘਰੇ ਰੱਖ ਦਿਓ ਕਿਸੇ ਉਹਦੇ ਵਿੱਚ ਛੋਟੇ ਫੋਨ 'ਚ ਪਾ ਕੇ, ਆਪ ਕੋਈ ਸਿਮ ਹੋਰ ਲੈ ਲਓ ਜੇ ਬਚ ਸਕਦੇ। ਇਹਦਾ ਕੁਛ ਨਹੀਂ ਪਤਾ ਹੈਗਾ ਬਾਈ, ਬਹੁਤ ਤਰ੍ਹਾਂ ਦੇ ਸਕੈਮ ਚੱਲ ਰਹੇ ਅੱਜ ਕੱਲ੍ਹ। ਜੇਕਰ ਮੈਂ ਬਹੁਤ ਤੇਜ਼ ਆ, ਮੈਂ ਨਹੀਂ ਪਤਾ, ਇੱਕ ਵਾਰ ਮੇਰੇ ਨਾਲ ਹੋ ਲਿਆ 10,000 ਦਾ ਸਕੈਮ ਹੋਇਆ ਮੇਰੇ ਨਾਲ, ਉਹ ਵੀ ਦੱਸੂਗਾ ਜੇ ਤੁਸੀਂ ਚਾਹੁੰਦੇ ਆ ਵੀਡੀਓ ਦੇ ਵਿੱਚ, ਜੇ ਇੱਕ ਵੀਡੀਓ ਬਣਾਵਾਂ ਇਹਦੇ ਪਰ ਵੀ ਸਕੈਮ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ। ਜਿਹੜਾ ਉਹ ਸਕੈਮ ਪਰ ਕਾਬੂ ਪਾਉਂਦੇ ਆ। ਹੁਣ ਤੁਸੀਂ ਕਾਲ ਵੀ ਸੁਣਦੇ ਹੋ ਨਾ ਕਿ ਜਾਂ ਕੋਈ ਵਕੀਲ ਜਾਂ ਤੁਹਾਨੂੰ ਕਾਲ ਕਰਦਾ, ਐਸੇ ਐਸੇ ਚੀਜ਼ਾਂ 'ਤੇ ਬਚੋ, ਜਾਂ ਇੱਕ ਹੈਲਪਲਾਈਨ ਨੰਬਰ ਉਹਦੇ ਪਰ ਕਾਲ ਕਰੋ। ਚੱਲਾਂ ਮੈਂ ਵੀ ਤਿਆਰ ਹੋਵਾਂ ਜਾ ਕੇ, ਕਿਸੇ ਵੀ ਟਾਈਮ ਲਾਡੀ ਭਾਈ ਦਾ ਫੋਨ ਆ ਸਕਦਾ ਅਤੇ ਜਾਣਾ ਪੈ ਸਕਦਾ। ਮੈਂ ਨਾਲੇ ਆ ਲੈ ਵੀ ਪੰਗਾ ਪੈ ਗਿਆ ਹੁਣ। ਆ ਜਾ ਆ ਜਾ ਆ ਜਾ ਆ ਜਾ। ਕੁੱਤਾ ਕੁੱਤੇ ਦਾ ਵੈਰੀ। ਹੋਰ ਕਿੱਦਾਂ ਕੰਮ ਕਾਰ ਚੱਲਦਾ?
ਕੰਮ ਕਾਰ ਚਾਹੁੰਦੇ ਆ।
ਹੁਣ ਚੱਲ ਪੈਣਾ ਬਸ 30 ਤਰੀਕ ਦੇ ਬਾਅਦ।
ਹਾਂ ਹਾਂ, ਹੋਰ ਉਹ ਤੇਰੇ ਕੋਲ ਵੀ ਨਹੀਂ ਆਇਆ ਮਾਲ ਮੂਲ ਹੁਣ ਥੋੜਾ ਖਾਣੇ ਨੂੰ।
ਆੜੀ ਪਾ ਲਓ ਆੜੀ, ਇਹ ਵੀ ਆਪਣੇ ਰਾਖੇ ਹੀ ਆ ਇਹ। ਆ ਜਾ ਨਾਲੇ ਨਾਲ ਆ ਜਾ, ਕੁਛ ਨਹੀਂ ਕਹਿੰਦਾ ਤੈਨੂੰ। ਇੱਕ ਦਿਨ ਮੈਂ ਨਾ ਭੈਣੀ ਦਾ ਭੈਣੀ ਪਏ ਕੁੱਤੇ ਦੇ ਬੰਨੂ, ਮੇਰੇ ਕੋਲ ਐਡਾ ਡੋਲਾ ਫੜਿਆ ਤਾਂ ਮੈਂ ਘੁਮਾਤਾ, ਥੋੜਾ ਲੱਕ ਘੁੰਮ ਗਿਆ ਮੇਰਾ, ਲੱਕ ਦਰਦ ਕਰਨ ਲੱਗ ਗਿਆ, ਮਰੋੜਾ ਆ ਗਿਆ। ਆ ਜਾ ਓਏ, ਆਹ ਦੇਖ ਲੈ ਤੇਰੇ ਮੂੰਹ ਪਰ ਭੱਜਣਾ ਫੇਰ ਨਾ ਕਹੀਂ ਮੈਨੂੰ। ਚੱਲ ਵੀ ਚਲੀਏ। ਓਏ ਸਾਲੋ ਦਿਖਦਾ ਨਹੀਂ ਮਾਲਕ ਨਾਲ ਆ ਹਲੇ। ਚੱਲ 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 ਚੱਲ।
ਐਵੇਂ ਪੈ ਜੂ ਤੇਰੇ ਕੋਲੋਂ ਕੁੱਤੇ। ਕਿੱਡਾ ਹਥਿਆਰ ਆਪਣੇ ਕੋਲ, ਇੱਕ ਦੇ ਮੂੰਹ ਵਿੱਚ ਬੈਠ ਨੂੰ ਵੱਜਿਆ ਹੋਇਆ ਘੁਮਾ ਕੇ ਆਏ। ਚੱਲ ਲਾਡੀ ਭਾਜੀ ਨਹੀਂ ਆ ਗਏ। ਸਤਿ ਸ੍ਰੀ ਅਕਾਲ ਭਾਜੀ। ਆਏ ਰੱਬਾ,
ਕੋਠੀ ਦੇਣ ਆ ਗਏ
ਪਿੱਛੇ ਪਿੱਛੇ ਚੱਲ।
ਜਾਊਗਾ ਨਾਲੇ ਨਾਲ ਉਹ।
ਆ ਜਾਣਾ, ਆ ਜਾਣਾ, ਆ ਜਾਣਾ ਨਾਲੇ ਨਾਲ। ਕੀ ਹਾਲ ਹੈ?
ਉਹ ਠੀਕ ਠਾਕ।
ਇੱਕ ਮਿੰਟ ਭਾਜੀ ਰੁਕੀ ਮੁੜੇ। ਓਏ ਮੈਨੂੰ ਦੁਬਾਰੇ ਗੱਡੀ 'ਚ ਉਤਰਨਾ ਪਿਆ ਕਿਉਂਕਿ ਕਾਲੂ ਨੂੰ ਫਿਰ ਕੁੱਤੇ ਪੈ ਗਏ ਤੇ ਮੈਂ ਕਿਹਾ ਭਾਈ ਤੁਸੀਂ ਚਲੋ ਖੜੋ ਘਰ ਜਾ ਕੇ, ਤੇ ਮੈਨੂੰ ਲੈ ਕੇ ਆ ਹੌਲੀ ਹੌਲੀ। ਐਂ ਜੋ ਪੈ ਗਏ ਤੇ ਉੱਪਰ ਬੜਾ ਔਖੇ ਛਡਾਏ। ਮੇਰੀ ਵੀ ਉਂਗਲੀ ਪਰ ਸੱਟ ਵੱਜੀ ਯਾਰ। ਓਹੋ, ਐ ਤੂੰ ਤਾਂ ਐਂ ਪੈ ਗਏ ਤੇ ਸਾਲੇ ਜਿੱਦਾਂ ਕਹਿੰਦੇ ਬਸ ਮਾਰੇ ਦੇਣਾ ਇਹ। ਮੈਂ ਉਤਰਿਆ ਗੱਡੀ ਥੱਲੇ, ਇੱਕ ਨੇ ਮੂਹਰੇ ਤੇ ਫੜ ਲਿਆ, ਇੱਕ ਸਾਲੇ ਨੇ ਪਿੱਛੇ ਤੇ ਫੜ ਲਿਆ। ਹੁਣ ਮੈਂ ਕਰਦਾ ਪੋਲੇ ਨੂੰ ਫੋਨ, ਨਹੀਂ ਮੈਂ ਕਹਿਣਾ ਮੈਂ ਗੋਲੀ ਨਾ ਮਾਰ ਦੇਣਾ ਇਹ, ਨਹੀਂ ਇਹਨਾਂ ਨੂੰ ਬੰਨ੍ਹ ਕੇ ਰੱਖੇਗਾ। ਇਹ ਨਾ ਮੁਰਗੇ ਵੇਚਦਾ ਵੱਢ ਕੇ, ਕਹਿੰਦਾ ਤਾਂ ਜਿੱਦਾਂ ਵੀਡੀਓ ਦੇ ਵਿੱਚ ਕਹਿੰਦਾ ਯਾਰ ਕੰਮ ਢਿੱਲਾ ਪਿਆ, ਕਰੋ ਸ਼ੁਰੂ। ਉਹਨਾਂ ਨੂੰ ਪਹਿਲਾਂ ਮੈਂ ਕਹਿਣਾ ਭਾਈ ਆਪਣੇ ਕੁੱਤੇ ਬੰਨ ਪਹਿਲਾਂ ਤਾਂ ਯਾਰ। ਉੱਧਰ ਓਏ, ਹੁਣ ਉੱਧਰ ਜਾ ਕੇ ਲੈ ਭਾਈ ਲੱਗੇ ਹੋਏ ਪੂਰੇ ਜੋਰਾਂ ਠੋਰਾਂ ਨਾਲ। ਹਾਂ ਭਾਈ ਡਾਊਨ ਸੀਲਿੰਗ ਵਾਲਿਓ, ਤੁਹਾਡਾ ਫੋਨ ਆ ਰਿਹਾ ਬੰਦੇ ਦਾ, ਉਹਦਾ ਵਸੀਮ ਦਾ।
किसका? क्या करे?
ਉਹ ਕਹਿੰਦਾ ਨੈਨੀਤਾਲ ਆ ਜਾਓ, बहन की शादी है ना उसकी, वो बुला रहा है, चलिए
हाँ जी, हाँ जी।
हाँ भाई।
नैनीताल।
नैनीताल
हाँ रात को 12 बजे निकलना पैना पर।
नैनीताल है या मुरादाबाद में?
वो उसके पास ही है।
मुरादाबाद जाना है।
हाँ हाँ हाँ,
नैनीताल तो बहुत दूर है।
ਇਹਦਾ ਔਖਾ ਵਾ, ਲੰਬਾ ਸਫ਼ਰ ਹੈ।
लंबा सफ़र है।
नैनीताल दूर है, मुरादाबाद तो नज़दीक है, 6 घंटे का रास्ता है बस ट्रेन से।
ਚਲੋ ਦੇਖਦੇ ਬਣਾਉਂਦੇ ਪ੍ਰੋਗਰਾਮ।
ਜਾਨੂੰ ਵਿਆਹ ਖਤਮ ਹੋ ਜਾਣਾ, ਜਾਨੂੰ ਪਹੁੰਚਣਾ ਆਪਾਂ ਨੇ।
ਉਹ ਮੈਨੂੰ ਫੋਨ ਆ ਰਿਹਾ ਉਹਦੇ ਯਾਰ, ਕਹਿੰਦਾ ਆ ਜਾ ਆ ਜਾ ਆ ਜਾ। ਮੈਂ ਚੱਲ ਦੇਖਦਾ ਹੁਣ ਬਣਾਉਂਦਾ ਪ੍ਰੋਗਰਾਮ।
ਜਾ ਯਾਰ ਮੈਂ ਤਾਂ
ਨਾ ਯਾਰ ਦੂਰ ਬਹੁਤ ਆ, ਨੇੜੇ ਹੁੰਦਾ ਫਿਰ ਤਾਂ ਲੰਘ ਵੀ ਜਾਂਦੇ। ਉਹ ਕਹਿੰਦਾ ਤੇਲ ਦੇ ਪੈਸੇ ਮੈਂ ਪਾ ਦਿੰਦਾ ਇੱਧਰ ਤੇ, ਮੈਂ ਕਿਹਾ ਨਾ ਨਾ, ਮੈਂ ਕਿਹਾ ਫਿਰ ਜੇ ਆਉਣਾ ਹੁੰਦਾ ਫਿਰ ਤਾਂ ਆ ਜਾਣਾ, ਕੱਲ੍ਹ ਨੂੰ ਪੰਜਾਬ ਬੰਦ ਆ ਯਾਰ।
ਹਾਂ, ਉਹੀ ਮੁੰਡਾ ਲੱਗਿਆ ਵਾ ਉੱਥੇ ਰੋਪੜ ਵਾਲਾ ਇਹ?
ਹਾਂ ਰੋਪੜ ਵਾਲੀ।
ਠੀਕ ਹੈ ਜੀ।
ਹਾਂ ਚਲੋ ਅੱਜ ਜਾਣਾ ਉੱਧਰ ਨੂੰ,
ਇੱਧਰ ਚੱਲੇ ਜੀ?
ਹਰਿਮੰਦਰ ਸਾਹਿਬ ਜਾਣਾ।
ਨਹੀਂ ਨਹੀਂ,
ਹਾਂ ਆਜਾ, ਸੀਟ ਖਾਲੀ।
ਬੰਦੇ ਲੱਗੇ ਵੇ ਘਰਾਂ।
ਅੱਛਾ ਲਾਡੀ ਭਾਜੀ ਰਾਣੀ ਚਲੀ ਗਏ ਬੰਤ ਬਾਈ ਦੇ ਘਰਾਂ। ਨਿੰਮਾ ਹਲੇ ਤਿਆਰ ਹੋ ਰਿਹਾ, ਆਪਾਂ ਤਿਆਰ ਹੋ ਗਏ।
ਜਾ ਗਿਆ ਕਾਲਾ।
ਹੈਂ?
ਕੌਫੀ ਬਣਾ ਲਈ ਕੌਫੀ?
ਕਾਲਾ ਗਾੜੀ में।
ਹਾਂਜੀ ਹਾਂਜੀ, ਕਾਲਾ ਕਾਲਾ ਦਾ ਮੂਹਰੇ ਦਾ, ਅਸੀਂ ਗੱਭੇ ਦੇ।
ਵੈਰੀ ਗੁੱਡ। ਆ ਲੱਭ ਕੇ ਤੇਰਾ ਨੌ ਕਟਰ।
गाड़ी में होता कॉफी, गाड़ी में होता।
ਬੰਤ ਬਾਬਾ ਜੀ
ਦੇ ਦਿਓ।
ਥੱਕੇ ਹੋਏ ਆ?
ਲੈ ਲੈ ਨਾ, ਗੁਰਦੁਆਰਾ ਸਾਹਿਬ ਤੋਂ ਆਏ ਸੀਗੇ ਉਹ।
ਹਾਂ, ਅੱਛਾ ਅੱਛਾ। ਲਾਡੀ ਭਾਜੀ ਹਾਲ ਚਾਲ ਪੁੱਛਣ ਆਏ ਬੰਤ ਬਾਬੇ ਦਾ, ਸੇਵਾ ਬਹੁਤ ਕਰੀ ਨਾ।
ਹਾਂ, ਸੇਵਾ ਕੇ ਐਵੇਂ ਦੱਸਦੇ ਵੀ ਦੇਸੀ ਘੀ ਬਹੁਤ ਖਾਧਾ ਸਾਲੇ, ਉਹ ਸੇਵਾ ਤਾਂ ਘੱਟ ਕਰੀ ਆ, ਖਾਣ ਪੀਣ ਤੇ ਜ਼ੋਰ
ਤਾਂ ਮੈਂ ਕਰ ਦੂੰ।
ਉੱਤੇ ਪਤਾ ਐ ਨਹੀਂ ਹੁੰਦਾ, ਪਾ ਦੇ 5 5 6 6 ਚਮਚੇ।
ਜ਼ਿਆਦਾ।
ਹਾਂ, ਇਹ ਤਾਂ ਹੈ।
ਉਹ ਲੈ ਵੀ ਮੁੰਡਿਆ, ਸ਼ੁਕਰੀਆ ਵੀ ਸ਼ੁਕਰੀਆ ਤੇਰਾ।
ਕਹਿੰਦਾ ਮੇਰਾ ਮੂਡ ਹੋਇਆ ਫਿਰ ਤਾਂ ਮੈਂ ਇਕੱਲਾ ਹੀ ਲੰਘ ਜਾਣਾ।
ਬੰਤ ਬਾਈ ਦੇ ਘਰ ਆ ਕੇ ਚਾਹ ਪੀਤੀ। ਮੈਂ ਪਹਿਲਾਂ ਪੁੱਛਿਆ ਚਾਹ ਕੌਫੀ ਪੀਣੀ, ਕਹਿੰਦੇ ਨਹੀਂ।
ਮੈਂ ਪੀਣੀ।
ਇੱਧਰ ਆ ਚੌਰੇ ਨੇ ਲੇਟ ਕਰਾਏ ਅੱਜ।
ਅੱਜ ਬਾਈ ਦਾਣਾ ਪਾਣੀ ਇੱਧਰ ਦਾ।
ਦਾਣਾ ਪਾਣੀ ਇੱਧਰ ਨਹੀਂ ਤਾਂ ਹੈਗਾ, ਦਾਣਾ ਪਾਣੀ ਰਸਤੇ 'ਚ ਲੱਗਦੇ ਇਹ।
ਨਹੀਂ ਨਹੀਂ, ਬਾਬੇ ਕੋਲ ਤਾਂ
ਹਾਂ, ਬਾਬੇ ਕੋਲ ਦਾ
ਇਹ ਦਾਣਾ ਪਾਣੀ ਤੇਰੇ ਕਰਕੇ ਬਣਿਆ ਤਾਂ।
ਹੈ।
ਤੇਰੇ ਕਰਕੇ।
ਆਵੇ ਤਾਂ ਹੀ ਮੈਂ ਕਹਿਣਾ ਵੀ ਬਾਬੇ ਕੀ ਨਹੀਂ ਤਾਂ ਦਾਣਾ ਪਾਣੀ ਇਹ।
ਚੱਲ ਠੀਕ, ਕੋਈ ਗੱਲ ਨਹੀਂ।
ਸਾਡੀ ਵੀ ਸੇਵਾ ਲਾਜੂ ਭਾਈ, ਮੱਥਾ ਸਾਡੇ ਨਾਲ ਥੋੜਾ ਟੇਕਦੇ ਜਾ ਕੇ।
ਹਾਂ, ਟੇਕ ਦਾਂਗੇ ਟੇਕ ਦਾਂਗੇ ਤੇ ਬਾਬੇ ਦੀ ਕਰਦਾ ਅਰਦਾਸ ਤੇਰੀ ਵੀ। ਅੱਜ ਤਾਂ ਪਰਮੇਸ਼ਰ ਨੇ ਪਰਨਾ ਚੇਂਜ ਕਰਤਾ। ਇੱਧਰ ਨੂੰ ਆ ਗਿਆ। ਹਾਂਜੀ ਪਰਮੇਸ਼ਰ ਜੀ।
ਕੀ ਹਾਲ ਹੈ ਜਨਾਬ? ਬਹੁਤ ਜਲਦੀ ਆ ਗਏ ਤੁਸੀਂ।
ਉਹ ਜਲਦੀ ਨਹੀਂ, ਬਸ ਨਿੰਮੇ ਨੇ ਅੱਜ ਨਿੰਮੇ ਨੇ ਲੇਟ ਕਰਾਇਆ ਯਾਰ ਅੱਜ।
ਹਾਂਜੀ ਮਹਾਰਾਜ। ਅੱਜ ਯਾਰ, ਅੱਜ ਮੈਂ ਸਾਜਰੇ ਆ ਗਿਆ, ਨਿੰਮਾ ਕੱਖ ਵੱਢਣ ਚੱਲਿਆ ਗਿਆ।
ਨਿੰਮਾ ਕਿੱਧਰ ਗਿਆ ਉਹਦਾ? ਨਿੰਮੇ ਸਾਜਰੇ ਉੱਠਿਆ ਕਰ ਯਾਰ, ਸਾਜਰੇ ਕੰਮ ਕਰਿਆ ਕਰ।
ਨਿੰਮੇ ਨੇ ਲੇਟ ਕਰਾਇਆ, ਮੈਂ ਤਾਂ ਟਾਈਮ ਨਾਲ ਆ ਗਿਆ ਤਾਂ।
ਭਰਾ ਤੇਰਾ ਜਿੰਮ ਪਹੁੰਚ ਜਾਂਦਾ 4 ਵਜੇ, ਤੂੰ ਇੱਥੇ ਪਤਾ ਨਹੀਂ ਕੀ ਕਰੀ ਜਾਂਦਾ।
ਉਧਰ ਮੇਰੇ ਵੱਲੋਂ ਕੁੱਤੇ ਪੈ ਗਏ ਤੇ ਅੱਜ ਬੜਾ ਹੀ ਔਖੇ ਲੋਟ ਕਰੇ ਹੈ।
ਆਏ ਤਾਂ ਜੇ ਮੈਂ ਚੱਕਣਾ।
12 ਲੱਖ ਦੇਖ ਹੈ ਨਹੀਂ।
ਦੇਖਦਾ ਨਹੀਂ ਇੱਧਰ ਦਾ ਨਹੀਂ।
ਚਲੋ ਜੀ ਚਲੋ। ਲਾਡੀ ਭਾਜੀ ਇਹ ਪੈਟਰੋਲ ਪੰਪ ਤੋਂ ਤੇਲ ਪਵਾਉਂਦੇ ਹੁੰਦੇ ਭਾਜੀ, ਤੁਹਾਨੂੰ ਹੋਰ ਪੈਟਰੋਲ ਪੰਪ ਦੱਸਦਾ ਹੁਣ, ਉੱਥੋਂ ਤੇਲ ਪਵਾਇਆ ਕਰੋ। ਇਹ ਰਸਤੇ 'ਚ ਨਹੀਂ, ਆਪਣੇ ਉੱਧਰ ਹੀ ਆ। ਨਹੀਂ ਸਾਡੀ ਗੱਡੀ 600 ਤੋਂ ਨਹੀਂ ਭਾਜੀ ਟੱਪਦੀ ਤੀ, 850 ਐਵਰੇਜ ਦਿੱਤੀ ਥਾਰ ਨੇ ਟੈਂਕੀ ਫੁੱਲ ਕਰਾ ਕੇ।
ਚਲਾਨ ਦਾ ਵੀ ਫਰਕ ਪੈਂਦਾ ਭਾਜੀ, ਕੋਨੇ ਚਲਾਈ ਆ।
ਇਹ ਪੈ ਜਾਂਦਾ ਬੰਗਿਆਂ ਕੋਲ ਪੈ ਜਾਂਦਾ ਪੈਟਰੋਲ ਪੰਪ, ਖੜਖੜ ਕਲਾਂ ਕੋਲ। ਬਿਆਸ ਵਾਲਾ ਪੁਲ ਪਾਰ ਕਰਿਆ, ਪਰ ਪਰਲੇ ਪਾਸੇ ਬਹੁਤ ਟ੍ਰੈਫਿਕ ਸਾਨੂੰ ਜਾਮ ਮਿਲੀ ਹੈ। ਸਾਡੇ ਵਾਲਾ ਰੋਡ ਹਾਲੇ ਖੁੱਲ੍ਹਾ ਹੀ ਸਿਰੇ ਤੱਕ ਰਿਹਾ, ਪਰ ਪਰਲਾ ਰੋਡ ਬਹੁਤ ਜਾਮ ਰਿਹਾ। ਇੱਥੇ ਮੇਰੀ ਫੋਟੋ ਵੀ ਆ ਜਾਂਦੀ ਇੱਕ, ਉਹ ਅੱਗੇ ਜਾ ਕੇ ਆ। ਇਹ ਆਹ ਇਹ ਇੱਥੇ ਲੱਭ ਗਏ। ਲਓ ਜੀ ਪੁੱਜ ਗਏ ਜੰਡਿਆਲੇ, ਜੰਡਿਆਲੇ ਹਵੇਲੀ ਦੇ ਵਿੱਚ। ਤੇ ਬੱਲਾ ਬੱਲਾ ਸਾਰੇ ਲੋਕ ਰੋਟੀ ਖਾਣ ਆ ਗਏ ਇੱਥੇ ਮੈਨੂੰ ਲੱਗਦਾ।
ਨਹੀਂ, ਉਹੀ ਲੱਗੀ ਜਾਂਦਾ ਵਿਹਲਾ ਹੀ ਜਾਂਦਾ, ਵਿਹਲਾ ਹੀ ਆ।
ਨਹੀਂ ਭਾਜੀ ਵਿਹਲੇ ਹੀ ਆ।
ਹੋਰ ਕਿਆ, ਉਹਨੇ ਹੋਊਗਾ ਹੀ ਬਣਾਇਆ ਵਾ।
ਮੈਂ ਤਾਂ ਅੱਜ ਦੇਖੀ ਬਾਹਰ ਤੇ ਇਹ ਬੜੀ ਘੈਂਟ ਲੱਗਦੀ ਹਵੇਲੀ ਯਾਰ। ਬਹੁਤ ਮੁਲਕ ਆਇਆ, ਸਾਰੀਆਂ ਗੱਡੀਆਂ ਗੱਡੀਆਂ ਖੜੀਆਂ। ਲੈ ਵੀ ਕਰੀਏ ਅੰਦਰ ਐਂਟਰੀ। ਲੈ ਭਾਈ ਚੱਲੀਏ ਅੰਦਰ, ਫੋਟੋ ਖਿੱਚਾ ਦੇ। ਉਹ ਨਿੰਮੇ ਕਰ ਆਰਡਰ ਯਾਰ। ਭਾਜੀ ਕਰੇ ਨੀ ਆਰਡਰ? ਉਹ ਬਾਈ ਆਰਡਰ ਲੈ ਜਾਓ, ਆਰਡਰ ਲੈ ਜਾ।
ਤਵਾ ਹੈਗੀ।
ਲੈ ਵੀ ਲਿਖ ਮਿੱਤਰਾ, ਇੱਕ ਤਾਂ ਯੈਲੋ ਦਾਲ ਲਿਖ ਦੋ।
ਯੈਲੋ ਦਾਲ, ਜੈਲੋ ਦੋ ਕਰ ਲਈ, ਯੈਲੋ ਦਾਲ ਦੋ ਕਰ ਲੈ।
ਯੈਲੋ ਦੋ ਕਰ ਦੋ। ਇਹ ਮੂੰਗੀ ਦਾਲ ਤੜਕਾ ਹੀ ਹੈ ਨਾ?
ਨਿੰਮ ਤੂੰ ਦਾ ਹੋਰ ਕੁਛ ਖਾਣਾ ਕੁਛ?
ਆਪੇ ਬਹੁਤ ਆਰਡਰ ਕਰ ਦੂੰਗਾ।
ਚਨਾ ਦਾਲ ਵੀ ਹੈਗੀ।
ਲਓ ਭਾਈ, ਸਾਡਾ ਵੀਰ ਇਹ ਰੋਟੀ ਲੈ ਕੇ ਆ ਗਿਆ। ਭੁੱਖ ਬਹੁਤ ਲੱਗੀ ਸੀ। ਰੱਖਦੇ ਰੱਖਦੇ ਬਸ ਅਸੀਂ ਆਪੇ ਵੰਡ ਲੈਣਾ। ਲੈ ਨਿੰਮੇ, ਤੇਰਾ ਰਾਇਤਾ ਆ ਗਿਆ। ਨਿੰਮਾ ਕਹਿੰਦਾ ਮੈਂ ਤਾਂ ਕੱਲਾ ਰਾਇਤਾ ਹੀ ਖਾਣਾ।
ਕੌਲੀਆਂ ਲਿਆ ਦੀ ਮੂਹਰੇ ਨੂੰ।
ਕੌਲੀਆਂ ਲਿਆ ਦੇ ਹੋਰ। ਬਈ ਅੱਜ ਕਈ ਦਿਨਾਂ ਪਿੱਛੇ ਐਨ ਪੂਰੀ ਰੱਜ ਕੇ ਰੋਟੀ ਖਾਧੀ ਹਵੇਲੀ ਤੇ, ਬੜੀ ਸਵਾਦ ਸੀ। ਪਰ ਜੀ ਇੱਕ ਹੋਰ ਚਮਤਕਾਰ ਹੋਇਆ, ਮੈਂ ਜੋ ਦੇਖ ਰਿਹਾ ਮੈਂ ਲਾਡੀ ਭਾਜੀ ਬਲੈਕ ਕਾਫੀ ਪੀਂਦੇ ਹੋਏ। ਤੇ ਆਹ ਦੇਖੋ ਬਲੈਕ ਦੁੱਧ, ਕਹਿੰਦੇ ਹੁਣ ਪੀਣਾ ਹੀ ਨਹੀਂ ਹੈ, ਦੁੱਧ ਛੱਡੇ ਦਿੱਤਾ। ਦੇਖ ਲਓ ਸਾਡੇ ਪੰਜਾਬੀਆਂ ਦੇ ਜਿਗਰੇ, ਜਹਾਜ਼ਾਂ 'ਚ ਰੋਟੀ ਖਿਲਾਤੀ। ਆਹ ਦੇਖੋ ਅਸੀਂ ਖਾਧੀ। ਲੈ ਵੀ ਗੱਡੀ ਪਾਰਕ ਕਰਨ ਲੱਗੇ ਆ, ਜਗ੍ਹਾ ਮਿਲੇ ਗਈ। ਬਹੁਤ ਸੰਗਤ ਆਈ ਹੋਈ ਹੈ, ਚਾਰੇ ਪਾਸੇ ਸੰਗਤ ਹੀ ਸੰਗਤ, ਜਿੱਥੇ ਦਾ ਨਿਗਾਹ ਵੱਜੇ ਸੰਗਤ ਹੀ ਸੰਗਤ ਹੈ। ਜਾ ਕੇ ਲੱਗੇ ਲਾਈਨ 'ਚ ਮੱਥਾ ਟੇਕੀਏ ਪਹਿਲਾਂ ਜਾ ਕੇ, ਪਹਿਲਾਂ ਚੱਲੀਏ ਰੂਮ 'ਚ। ਸਾਡੇ ਜੋੜੇ ਹੋ ਗਏ ਜਮਾ ਜੀ ਇੱਥੇ ਤੇ ਟੋਕਨ ਮਿਲ ਗਿਆ।
ਹੱਥ ਚ ਨੇ।
ਵਾਹਿਗੁਰੂ ਜੀ ਲਓ ਭਾਜੀ ਟੋਕਨ, ਟੋਕਨ ਨੰਬਰ ਹੈਗਾ ਜੀ ਇਹ 1401। ਲਓ ਜੀ ਲੱਗੇ ਲਾਈਨ ਦੇ ਵਿੱਚ, ਫਿਰ ਟੇਕੇ ਮੱਥਾ ਮਹਾਰਾਜ ਦੇ ਦਰ ਘਰ 'ਚ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਬਹੁਤ ਸੰਗਤ ਹੈ ਅੱਜ ਵੀ, ਗੱਡੀਆਂ ਤੋਂ ਪਤਾ ਲੱਗ ਰਿਹਾ। ਲੋ ਭਾਈ ਸ਼ਾਪਿੰਗ ਕੀਤੀ ਮੁੰਡਿਆਂ ਨੇ ਬਹੁਤ ਜ਼ਿਆਦਾ, ਤੇ ਹੁਣ ਆਪਾਂ ਘਰਾਂ ਜਾ ਕੇ ਦਿਖਾਵਾਂਗੇ। ਤੈਂ ਗੱਲ ਤਾਂ ਪਰਮੇਸ਼ਰ ਬੁੱਢੀ।
ਫੁੱਟੀ।
ਲਓ ਵੀ ਕਰਕੇ ਸ਼ਾਪਿੰਗ ਚੱਲੇ ਹੁਣ। ਕੱਲ੍ਹ ਨੂੰ ਪੰਜਾਬ ਬੰਦ। ਬੱਲੇ ਬੱਲੇ ਪਰਮੇਸ਼ਰ, ਤਾਂ ਕੱਪੜੇ ਬਹੁਤ ਲੈ ਲਏ।
ਹਾਂ, ਮੈਂ ਤਾਂ ਦੁਕਾਨ ਹੀ ਖਰੀਦ ਚੱਲਿਆ।
ਚਲੋ ਬੈਠੇ ਚੱਲੀਏ ਫਿਰ।
ਚਲੋ ਜੀ ਚਲੋ।
Hi darling. ਲਓ ਜੀ ਅੱਜ ਹੋ ਗਈ ਜੀ ਤਰੀਕ 30 ਤੇ ਪੰਜਾਬ ਬੰਦ ਹੈ। ਉਸ ਦੇ ਮੱਦੇਨਜ਼ਰ ਅਸੀਂ ਉੱਠੇ ਹਾਂ ਜੀ 2 ਵਜੇ, 2 ਕਿੰਨੀ ਹੈ, 2 ਤਰੀਕ ਉੱਪਰ ਆਉਂਦੇ ਲਿਖ ਕੇ ਕਿੱਧਰ ਗਿਆ, ਵਟੇ ਗਿਆ, ਵਟੇ ਗਿਆ।
ਉਰੇ ਲਾਉਣਾ।
2 ਤਰੀਕ
ਨੱਕਾ ਤੇ ਲਾ ਲਓ, ਬਾਤ ਉਹਦਾ ਨਾਮ ਮੰਨ ਲਓ।
ਦੇਖੋ ਤੜਕੇ 2 ਵਜੇ ਹੋਏ ਆ ਤੇ ਕੱਲ੍ਹ ਲੰਗਰ ਪਾਣੀ ਛਕ ਕੇ ਅਸੀਂ ਸੌਂ ਗਏ ਤੇ ਹੁਣ ਚੱਲੇ ਆ 2 ਵਜੇ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰਾਂਗੇ।
ਨੱਕਾ ਤੇ ਲਾ ਕੇ ਨਾ ਖੁਸ਼ਬੂ ਰਹਿੰਦੀ ਹੈ।
ਠੰਡਾ ਪਾਣੀ, ਉਹ ਵੀ ਇੱਕ ਅਲੱਗ, ਕਿਆ ਕਹਿੰਦੇ ਹੁੰਦੇ ਆ, ਲੱਗੇ ਲੱਗ ਹੈ। ਦਿਖਾਓ ਜੀ ਇੱਧਰ ਮੈਨੂੰ ਵੀ, ਇਸ ਤਰ੍ਹਾਂ ਹੈ
ਲਓ ਜੀ, ਇੱਧਰ ਦੇਖੋ ਜੀ ਤੁਸੀਂ, ਕਹਿੰਦੇ ਪਰਮੇਸ਼ਰ ਦਾ ਉਹ ਹੈ ਸਾਡਾ।
ਪਾਣੀ। ਪਰਮੇਸ਼ਰ ਤਾਂ ਲੈਂਦੇ ਇਹ ਕੱਢੇ
ਲਓ ਜੀ,
ਪਰਮੇਸ਼ਰ ਜੀ ਇੱਧਰ ਲੈ ਕੇ ਆਏ ਨੇ। ਇਹ ਦੋ ਅਲੱਗ ਅਲੱਗ ਤਰ੍ਹਾਂ ਦੇ ਲਾਉਣੇ ਆ,
ਤੁਹਾਡੀ ਮਰਜ਼ੀ ਹੈ, ਜਿੱਦਾਂ ਦਿਲ ਕਰਦਾ ਉੱਦਾਂ ਲਾ ਲਓ,
ਦੋ ਇਸ ਤਰ੍ਹਾਂ। ਇਹ ਕਿੱਦਾਂ ਕਿੱਦਾਂ ਲਾਉਣੇ ਇਹ?
ਜਿੱਦਾਂ ਤੁਹਾਡੀ ਇੱਛਾ ਹੈ, ਚਾਹੇ ਇੱਕ ਲਾ ਲਓ ਜਾਂ ਦੋ ਲਾ ਲਓ, ਦੋਨੇ ਅਲੱਗ ਅਲੱਗ ਹੀ ਹੋਏ।
ਦੇਖੋ ਕਿੱਥੋਂ ਲੈਂਦੇ ਤੁਸੀਂ, ਕਿੱਥੋਂ ਲੈਂਦੇ ਇਹ?
ਔਰ ਉੱਪਰ ਖੁੱਲੀ ਨਹੀਂ ਨਵੀਂ ਸ਼ੋਪ।
ਅੱਛਾ ਅੱਛਾ, ਹਾਂ ਭਾਈ ਮੈਨੂੰ ਵੀ ਕਰ ਰੋਪੜ ਜਾ ਕੇ ਆਉਣਾ ਉਹਨਾਂ ਕੋਲ ਯਾਰ। ਘੱਟ ਕੱਪੜੇ ਪਾ ਲਾ, ਖੋਲ੍ਹਣੇ ਵੀ ਪਿਆ ਹੋਣੇ ਆ, ਫਿਰ ਉਹਦੇ ਖੋਲ੍ਹਣੇ।
ਕੋਈ ਨਹੀਂ, ਖੋਲਣੇ ਤਾਂ ਟਾਈਮ ਨਹੀਂ ਲੱਗਣਾ, ਲਾਉਣੇ ਨੂੰ ਲੱਗਦਾ ਟਾਈਮ।
ਚਲੋ ਭਾਈ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਲੈ ਗਿਆ ਰੱਬ ਦਾ ਨਾਂ ਚੱਲੀਏ।
ਵੀ ਜੋੜੇ ਜਮ੍ਹਾਂ ਕਰਾ ਦਈਏ। ਕਰੋ ਜੀ ਦਰਸ਼ਨ। ਸਵੇਰ ਦੇ 2:15 ਹੋ ਚੱਲੇ ਤੇ ਸੰਗਤਾਂ, ਮਹਾਰਾਜ ਦਾ ਜਦੋਂ ਗੇਟ ਖੁੱਲੂਗਾ ਉਸ ਟਾਈਮ ਦੇ ਮੂਹਰੇ ਸੰਗਤਾਂ ਖੜੀਆਂ ਨੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਧੰਨ ਗੁਰੂ ਨਾਨਕ। 2:30 ਹੋ ਚੱਲੇ ਟਾਈਮ, 2:15 ਅਸੀਂ ਚੱਲੇ ਇੱਥੋਂ। ਤੇ ਕਿੰਨਾ ਇੱਕ ਅਲੱਗ ਜਿਹੀ ਵੇਵਸ ਆ ਰਹੀ ਇਸ ਟਾਈਮ ਦੀ, 2:30 ਵਜੇ ਦੀ ਰਾਤ ਦੀ। ਤੇ ਥੋੜ੍ਹਾ ਉਹ ਵੀ ਲੱਗ ਰਿਹਾ ਇਸ ਟਾਈਮ ਨਾ, ਅਸੀਂ ਜਦੋਂ ਵੀ ਆਉਂਦੇ ਇੱਥੇ ਗੁਰਬਾਣੀ ਦਾ ਚੱਲਦਾ ਹੁੰਦਾ ਤੇ ਗੁਰਬਾਣੀ ਇਸ ਟਾਈਮ ਜੀ ਕਰੀਏ ਇਸ਼ਨਾਨ। ਤੇ ਇੱਧਰ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਟੈਂਪਰੇਚਰ ਕਿੰਨਾ ਹੋਇਆ ਹੋਊਗਾ ਹੁਣ? ਨਿੰਮਾ ਗਿਆ ਜੀ, ਟੈਂਪਰੇਚਰ 7 ਹੈ ਤੇ 2:33 ਹੋ ਗਏ। ਸਾਈਡ ਪਰ ਲਾਇਆ ਮੈਂ, ਬਾਕੀ ਬੰਦੇ ਆਪਣੇ ਕੱਪੜੇ ਖੋਲ੍ਹ ਰਹੇ ਆ ਜੀ, ਬਸਤਰ ਖੋਲ੍ਹ ਰਹੇ ਆ ਆਪਣੇ ਭਾਈ। ਇੱਥੇ ਨਹਾਉਣਾ ਨਹੀਂ ਕਹਿਣਾ, ਇਸ਼ਨਾਨ ਕਰਨ ਚੱਲੇ ਆ। ਪਾਣੀ ਨਹੀਂ ਕਹਿਣਾ, ਜਲ ਕਹਿਣਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਧੰਨ ਗੁਰੂ ਨਾਨਕ।
ਥੱਲੇ ਸਫਾਈਆਂ ਹੋ ਰਹੀਆਂ ਜੀ ਮਾਰਬਲ ਦੀਆਂ, ਸੰਗਤਾਂ ਲੱਗੀਆਂ ਹਨ ਝਾੜੂ ਲੈ ਕੇ। 2:45 ਵਜੇ ਦੇ ਇੱਧਰ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ। ਉਹ ਤੇਰੀ ਬਚ ਗਿਆ।
ਇਹਨੂੰ ਫਾਇਦਾ ਕਰਨਾ
ਚੱਲ ਜੀ ਪ੍ਰਸ਼ਾਦ ਲਈ ਜਾ ਕੇ ਸਾਹਮਣੇ ਦਰਬਾਰ ਸਾਹਿਬ ਸੰਗਤਾਂ ਲਾਈਨ 'ਚ ਮੱਥਾ ਟੇਕਣ ਵਾਸਤੇ। ਕਿਸਾਨ ਅੰਦੋਲਨ ਨੂੰ ਭਾਈ ਸਾਡਾ ਪੂਰਾ ਸਮਰਥਨ ਹੈ, ਉਸ ਦੇ ਮੱਦੇਨਜ਼ਰ ਅਸੀਂ ਨਿਕਲ ਜਾਣਾ ਹੁਣ, ਠੀਕ ਨਹੀਂ ਬਾਈ? ਜੋ ਉਹਨਾਂ ਦੀ ਮੰਗਾਂ ਭਾਈ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਮੰਨੀਆਂ ਜਾਣ।
ਓਕੇ ਜੀ,
ਨੋ ਫਾਰਮਰ ਨੋ ਫੂਡ। ਖਿੱਚੋ ਵੀ ਤਿਆਰੀ ਚੱਲੀ ਫਿਰ। ਚੱਕੋ ਭਾਈ ਬੈਗ ਬੂਗ ਸਾਰੇ। 4 ਵੱਜ ਚੱਲੇ ਤੜਕੇ ਦੇ, ਅੱਧ ਰਾਤਰੀ। ਲੈ ਭਾਈ ਰੱਖੇ ਕੱਪੜੇ ਵਿੱਚ, ਲੋਈ ਵੀ ਅੰਦਰ। ਚਲੋ ਬਈ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਰੋਪੜ ਪੁੱਜ ਗਏ ਸ਼ਗਨ ਢਾਬੇ ਦੇ ਵਿੱਚ। ਬਹੁਤ ਨੀਂਦ ਆਈ ਵੀ ਗੱਡੀ 'ਚ। ਆ ਸਾਡੇ ਦੋਨੇ ਡਰਾਈਵਰ ਤੇ ਬਦਲ ਬਦਲ ਕੇ ਚਲਾਉਂਦੇ ਸੀ। ਇੱਧਰ ਆ ਬੰਦਾ ਨਾਲ ਅਸੀਂ ਸੋਨੇ ਨੂੰ ਰੱਖਿਆ ਹੋਇਆ ਤਾਂ।
ਸਾਡੇ ਪਿੰਡ ਦੇ ਨੇ ਟਰਾਲੀ ਤਿਆਰ ਕਰ ਲਈ।
ਤੂੰ ਤਾਂ ਨੀਂਦ ਪੂਰੀ ਕਰ ਲਈ ਹੈ ਨਾ।
ਕਿੱਥੇ ਕਰ ਲਈ, ਅੱਖਾਂ ਮੀਚ ਕੇ ਬੈਠਾ ਤਾਂ।
ਉੱਪਰ ਤੇ ਕਹਿੰਦਾ ਮੈਨੂੰ ਕਿਹੜੇ ਘਰਾੜੇ ਸੁਣਦੇ ਆ,
ਨਾ ਮਾਰਦਾ ਫਰਾਟੇ ਹੁਣ।
ਇੰਨੇ ਘਰਾੜੇ ਮਾਰੇ ਉਸ ਗੱਡੀ 'ਚ।
ਘਰਾੜੇ ਤਾਂ ਬਾਈ ਤੇਰੇ ਵੀ ਵੱਜਦੇ ਆ। ਹੋਰ ਬੈਗ ਤੇਰਾ,
ਨਾ ਵੀ ਨਾ ਨਾ। ਲਿਆ ਵੀ ਪੁੱਜ ਕੇ ਆਪਣੇ ਘਰਾਂ।
ਬੈਗ ਤੇਰਾ
ਕਿਹੜਾ ਬੈਗ ਚੱਕ ਪਿੱਛੇ ਆ ਵਿੱਚ, ਉਹ ਖੜੇ ਚੱਕਾ ਕਾਲਾ ਜਿਹਾ।
ਆਹ ਹੈ।
ਹਾਂ ਹਾਂ ਚੱਕ ਲੈ, ਉਹ ਲਾ ਦੇ ਡਿੱਗੀ, ਲਾ ਦੇ ਥੱਲੇ ਰੱਖ ਕੇ। ਸ਼ੁਕਰੀਆ ਭਾਜੀ ਬਹੁਤ ਬਹੁਤ ਜੀ। ਓਕੇ ਜੀ, ਧੰਨਵਾਦ ਜੀ ਯਾਤਰਾ ਕਰਾਉਣ ਵਾਸਤੇ।
ਓਕੇ, ਬਾਏ ਬਾਏ, ਮਿਲਦੇ ਆ ਫਿਰ।
ਮਿਲਦੇ ਹੁਣ ਅਗਲੀ ਮੱਸਿਆ ਨੂੰ।
ਹਾਂ,
ਚਲੋ ਭਾਈ, ਇਹ ਵੀ ਭਾਈ ਸੇਵਾ ਹੀ ਹੈ ਸਾਨੂੰ ਇੰਨੀ ਦੂਰ ਲੈ ਕੇ।
ਲੈ ਫੜ ਬਾਈ, ਲਾਹੌਰ ਆ ਫੜਾ ਵੀ,
ਮੇਰੇ ਸ਼ਾਪਿੰਗ ਵਾਲੇ ਕੱਪੜੇ, 4 ਲਿਫਾਫੇ ਮੇਰੇ ਸ਼ਾਪਿੰਗ ਵਾਲੇ।
ਵਾਲਾ ਫੜਾ ਵੀ ਬੈਗ।
ਦੇਖ ਸ਼ਾਪਿੰਗ ਕੀਤੀ ਭਾਈ ਮੈਂ ਪੂਰੀ ਰੱਜ ਕੇ।
ਇੰਨੇ ਦਾ ਬੈਗ ਮੈਂ ਕਹਿੰਦਾ ਵੀ ਕੱਪੜੇ ਲੈ ਇਹਦੇ ਵਿੱਚ ਲਿਜਾਏ ਨਾ ਕਰ, ਹੈਕਣੀ।
ਲੈ ਭਾਈ ਪੁੱਜ ਗਿਆ।
ਸੋਹਣੇ ਟਾਈਮ ਆ ਗਏ।
ਤੁਸੀਂ ਕਹਿੰਦੇ ਨਾ ਕੱਪੜੇ ਨਹੀਂ ਹੈਗੇ, ਕੱਪੜੇ ਲੈ ਚੱਕ, ਕੱਪੜੇ ਕਿੰਨੇ ਲੈ।
ਮਹਿਕ ਵਾਸਤੇ ਵੀ ਲੈਂਦੇ। ਅਸੀਂ ਨਾ ਉੱਥੇ ਢਾਬੇ 'ਚ ਬੈਠੇ ਦੇਖ ਰਹੇ ਤੇ ਮੈਨੇ ਇਸ ਟਾਈਮ ਅਸੀਂ ਉੱਥੇ ਹੁੰਦੇ ਆ।
ਹਾਂਜੀ।
ਇਸ ਟਾਈਮ ਜਿਹੜੀ ਅਰਦਾਸ ਹੁੰਦੀ ਹੁੰਦੀ ਨਾ, ਇਹਦੇ ਵਿੱਚ ਅਸੀਂ ਸ਼ਾਮਲ ਹੁੰਦੇ ਹੁੰਦੇ ਆ ਅਰਦਾਸ ਦੇ, ਫਿਰ ਤੋਂ ਚੱਲਦੇ ਹੁੰਦੇ ਆ। ਮੈਂ ਕਿਹਾ ਉੱਠੇ ਨਹੀਂ ਹਲੇ।
ਮੈਂ ਤਾਂ ਆਉਂਦਾ।
ਚਲੋ ਜੀ, ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਆ ਅਗਲੀ ਵੀਡੀਓ, ਤੁਹਾਨੂੰ ਐਲੀਵੇਸ਼ਨ ਦਿਖਾਵਾਂਗਾ ਘਰ ਦਾ ਹੁਣ ਵੀ ਕਿਆ ਡਿਜ਼ਾਈਨ ਬਣਦਾ ਜਾ ਰਿਹਾ ਹੌਲੀ ਹੌਲੀ।